ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤਰਨਤਾਰਨ ਜਿਮਨੀ ਚੋਣਾਂ ਦੇ ਦੌਰਾਨ ਗੈਂਗਸਟਰਾਂ ਨੂੰ ਪੰਜਾਬ ਛੱਡਣ ਦੀ ਚੇਤਾਵਨੀ ਦੇ ਰਹੇ ਨੇ, ਤਾਂ ਦੂਜੇ ਪਾਸੇ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਵਿੱਚ ਦਿਨ ਦਿਹਾੜੇ ਗੈਂਗਸਟਰਾਂ ਦੇ ਵੱਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਗੋਲੀਆਂ ਚੱਲ ਰਹੀਆਂ ਨੇ। ਤਾਜ਼ਾ ਮਾਮਲਾ ਜੰਡਿਆਲਾ ਗੁਰੂ ਇਲਾਕੇ ਦਾ ਹੈ, ਜਿੱਥੇ ਇੱਕ ਵਾਰ ਫਿਰ ਤੋਂ ਅਪਰਾਧਕ ਤੱਤਾਂ ਦੇ ਵੱਲੋਂ ਦਹਿਸ਼ਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਪਾਸੇ ਪੰਸਾਰੀ ਦੀ ਦੁਕਾਨ ਤੇ ਤਿੰਨ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਇਹ ਵਾਰਦਾਤ ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਜਾਂਚ ਕਰ ਰਹੀ ਹੈ। ਦੁਕਾਨ ਮਾਲਕ ਦਾ ਇਹ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਫੋਨ ਤੇ ਫਿਰੌਤੀ ਦੀ ਕਾਲ ਆਉਂਦੀ ਹੈ ਤੇ ਮਸ਼ਹੂਰ ਗੈਂਗਸਟਰ ਕੇਸ਼ਵ ਦੇ ਨਾਂ ਤੇ 50 ਲੱਖ ਦੀ ਫਿਰੌਤੀ ਮੰਗੀ ਗਈ। ਰਕਮ ਨਾ ਦੇਣ ਦਾ ਉਸਨੇ ਫੈਸਲਾ ਕੀਤਾ, ਜਿਸ ਤੋਂ ਬਾਅਦ ਤਿੰਨ ਨੌਜਵਾਨ ਇੱਕ ਮੋਟਰਸਾਈਕਲ ਤੇ ਆ ਕੇ ਉਸਦੇ ਦੁਕਾਨ ਦੇ ਕੋਲ ਗੋਲੀਆਂ ਚਲਾਉਂਦੇ ਨੇ, ਜਿਸ ਤੋਂ ਬਾਅਦ ਉਸਦਾ ਇਹ ਕਹਿਣਾ ਹੈ ਕਿ ਕੱਚ ਟੁੱਟਣ ਦੇ ਨਾਲ ਉਸ ਨੂੰ ਸੱਟਾਂ ਆਈਆਂ ਨੇ ਤੇ ਵੱਡੀ ਚੋਟ ਤੋਂ ਹਾਲਾਂਕਿ ਉਹ ਬਚ ਗਿਆ। ਤਾਂ ਦੁਕਾਨ ਮਾਲਕ ਨੇ ਆਪਣੇ ਬਚਾਅ ਦੇ ਲਈ ਆਪਣੇ ਕੋਲ ਲਾਇਸੈਂਸੀ ਪਿਸਤੌਲ ਦੇ ਨਾਲ ਵਾਪਸੀ ਦੇ ਵਿੱਚ ਫਾਇਰ ਵੀ ਕੀਤੇ ਨੇ, ਤਾਂ ਗੈਂਗਸਟਰ ਉੱਥੋਂ ਭੱਜ ਨਿਕਲੇ ਨੇ। ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਸਬੂਤ ਇਕੱਠੇ ਕੀਤੇ ਗਏ ਨੇ। ਉਧਰ ਸੀਸੀਟੀਵੀ ਕੈਮਰਿਆਂ ਦੀ ਜਾਂਚ ਹੋ ਰਹੀ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਜਲਦ ਹੀ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ।
ਗੱਲ ਜੀ ਇਦਾਂ ਫਰੋਤੀ ਕਾਲ ਆ ਰਹੀ ਹੈ 2 ਤੇ 4-5 ਦਿਨ ਤੋਂ। ਕਹਿੰਦੇ 50 ਲੱਖ ਦੇ। ਮੈਂ ਕਿਹਾ ਮੇਰੇ ਕੋਲ ਨਹੀਂ ਹੈਗਾ, ਜੋ ਕਰਨਾ ਕਰ ਲਓ, ਮੇਰੇ ਕੋਲ ਪੈਸੇ ਨਹੀਂ ਹੈਗੇ। ਤੇ ਕਹਿੰਦੇ ਕੋਈ ਨੀ ਤੁਹਾਡੇ ਗੋਲੀਆਂ ਮਾਰਨੇ। ਮੈਂ ਮਾਰ ਲਈ, ਜਦੋਂ ਤੁਹਾਡਾ ਦਿਲ ਕਰਿਆ ਆ ਜਾਓ, ਕੋਈ ਗੱਲ ਨੀ।
ਕਿੰਨੇ ਜਾਣੇ ਸੀ?
ਦੋ ਜਣੇ ਸੀ, ਦੋ ਇਹਨਾਂ ਨੇ ਵੇਖੇ, ਮੈਂ ਤਾਂ ਵੇਖੇ ਨਹੀਂ। ਦੋ ਇਹ ਕਹਿੰਦੇ ਦੋ ਤਿੰਨ ਜਣੇ ਸੀ, ਵੀਡੀਓ ਤੇ ਆਏ ਤਿੰਨ ਜਣੇ।
ਤਿੰਨ ਜਣੇ, ਤਿੰਨ ਜਣੇ ਵੀਡੀਓ ਆਈ।
ਹਾਂ ਹਾਂ, ਪਹਿਲਾਂ ਕੀਤੀ, ਪੁਲਿਸ ਕੰਪਲੇਂਟ ਕੀਤੀ ਹੈ ਜੀ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਕਿ ਪਹਿਲਾਂ?
ਤੇ ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਦੋ ਫਾਇਰ ਕੀਤੇ।
ਅੱਛਾ, ਤੇ ਉਹ ਕਿੱਥੇ ਲੱਗੇ ਫਾਇਰ?
ਫਾਇਰ ਬਾਹਰ ਲੱਗਿਆ, ਦੇਖੋ ਤੁਸੀਂ ਸ਼ੀਸ਼ਿਆਂ ਦੇ, ਸ਼ੀਸ਼ੇ ਟੁੱਟੇ ਦੋ, ਇੱਕ ਅੰਦਰ ਵੱਜਾ ਫਾਇਰ।
ਅੱਛਾ।
ਤੇ ਜਵਾਬੀ ਤੁਸੀਂ ਕੋਈ ਫਾਇਰ ਕੀਤੇ ਫਿਰ?
ਹਾਂਜੀ, ਜਵਾਬੀ ਫਾਇਰ ਕੀਤੇ ਮੈਂ ਪਿੱਛੇ ਜਾ ਕੇ।
ਅੱਛਾ, ਤੁਹਾਡੇ ਕੋਲ ਵੀ ਹਥਿਆਰ ਹੈਗਾ ਸੀ?
ਹਾਂਜੀ।
ਤੇ ਕਿੰਨੇ ਫਾਇਰ ਕੀਤੇ ਤੁਸੀਂ?
ਮੈਨੂੰ ਯਾਦ ਨਹੀਂ ਕਿੰਨੇ ਨਹੀਂ, ਮੈਂ ਜਿੰਨੇ ਹੋਏ ਜਿੰਨੇ ਕਰਦੇ, ਬਾਕੀ ਜਿੰਨਾ ਪੂਰਾ ਰੋਲ ਹੀ ਕਰਦੇ ਜਿੰਨੇ ਫਾਇਰ ਮਗਰ ਜਾ ਕੇ।
ਤੇ ਫਿਰ ਉਹ ਭੱਜ ਗਏ ਵੇਖ ਕੇ?
ਉਹ ਭੱਜ ਗਿਆ ਜੀ, ਨਿਕਲ ਕੇ ਅੱਗੇ ਨਿਕਲ ਗਿਆ।
ਕੀ ਮੰਗ ਕਰਦੇ?
ਮੰਗ ਹੀ ਕਰਨੀ, ਇਨਸਾਫ ਦੀ ਮੰਗ ਕਰਨੀ ਵੀ ਆਪਾਂ ਇਹਨਾਂ ਨੂੰ ਭੈਣ ਚੋ ਠੱਲ ਪਾਈ ਜਾਵੇ ਇਹਨਾਂ ਨੂੰ, ਜਿਹੜੇ ਗੈਂਗਸਟਰ ਜਿਹੜੇ ਆ ਫਰੋਤੀਆਂ ਮੰਗਦੇ ਆ। ਬੰਦੇ ਆਪਣੇ ਇੱਥੋਂ ਦੇ ਜੰਡਿਆਲੇ ਦੇ, ਜਿਨ੍ਹਾਂ ਨੇ ਸਾਰਾ ਦਿੱਤਾ ਵੇਰਵਾ, ਸਾਰਾ ਸਭ ਕੁਝ ਪਤਾ ਉਹਨਾਂ ਦੇ ਬਾਰੇ। ਕੋਈ ਨੀ, ਕਰਾਂਗੇ ਗੱਲ ਬਾਅਦ ਚ ਉਹਨਾਂ ਨਾਲ।
ਕਾਰਨ ਇਹ ਹੈ ਵੀ ਪਹਿਲਾਂ ਫਰੋਤੀ ਦੀਆਂ ਕਾਲਾਂ ਆਉਂਦੀਆਂ ਰਹੀਆਂ, ਮੁੜ ਕੇ ਡਿਪਟੀ ਸਾਹਿਬ ਨੂੰ ਕੀਤੀ ਹੈ ਕਾਲ ਆਪਾਂ, ਤੇ ਉਹਨਾਂ ਨੇ ਇਹਨਾਂ ਨੂੰ ਆਪਣਾ ਫੋਨ ਤੇ ਕੋਲ ਝਾੜਿਆ ਸੀ ਉਹਨਾਂ ਨੂੰ, ਤੇ ਬਾਅਦ ਚ ਫਿਰ ਉਹ ਕਹਿੰਦੇ ਮੈਂ ਬਾਅਦ ਚ ਕਾਲ ਨਹੀਂ ਕਰਦਾ, ਬਾਅਦ ਚ ਫੋਨ ਵੀ ਨਹੀਂ ਆਇਆ, ਤੇ ਉਸ ਤੋਂ ਬਾਅਦ ਫਿਰ ਫਾਇਰ ਹੋਏ ਇਹਨਾਂ ਦੇ ਦੋ ਫਾਇਰ।
ਕਿੰਨਾ ਚਿਰ ਹੋ ਗਿਆ ਕੱਲ ਆਉਂਦੀਆਂ ਨੂੰ?
ਇਹ 3-4 ਦਿਨ ਤੋਂ ਆਉਂਦੀਆਂ।
ਕੌਣ, ਕਿਹੜਾ ਕੋਈ ਗੈਂਗ ਪਤਾ ਕੀ ਨਾਮ ਆ?
ਨਾਮ ਸਾਹਿਬ ਭਾਈ ਨੂੰ ਪਤਾ, ਉਹ ਉਹਨਾਂ ਦੇ ਕੋਲ ਹੁੰਦੀ, ਉਹਨਾਂ ਨੰਬਰ ਤੇ ਹੁੰਦੀ ਰਹੀ ਫੋਨ।
ਨਹੀਂ ਪਤਾ ਨਹੀਂ ਕੌਣ ਬੋਲਦਾ?
ਨਹੀਂ, ਉਹੀ ਬੋਲਦੇ ਵੀ ਇਦਾਂ ਹੀ ਆਪਣਾ ਕਾਲ ਕਰਦੇ, ਆਪਣਾ ਨਾਮ ਵੀ ਦੱਸਦਾ ਕੀ ਨਾਮ ਉਹਨਾਂ ਭਾਈ ਨੂੰ ਪਤਾ।
ਅੱਜ ਕਿੰਨੇ ਵਜੇ ਦੀ ਘਟਨਾ ਤੇ ਕਿੰਨੇ ਬੰਦੇ ਆਏ ਸੀ?
ਇਹ ਕੋਈ 7:30, 7:30, 7:30 ਵਜੇ ਦੀ ਹੈਗੀ ਹੈ, ਵੀਡੀਓ ਦੇ ਵਿੱਚ ਹੈਗਾ 7:30 ਵਜੇ ਦਾ। ਤਿੰਨ ਜਣੇ ਆਏ ਆ।
ਅੱਛਾ, ਕਾਹਤੇ ਆਏ?
ਤਿੰਨ ਜਣੇ ਮੋਟਰਸਾਈਕਲ ਤੇ ਸਵਾਰੀ। ਨਹੀਂ, ਇਹ ਦੋ ਦੇ ਮੂੰਹ ਨੰਗੇ, ਇੱਕ ਨੇ ਲਪੇਟਿਆ ਪਿਛਲੇ ਨੇ।
ਕਿਸ ਜਗ੍ਹਾ ਤੋਂ ਆਏ, ਕਿਹੜੇ ਬਾਜ਼ਾਰ ਤੋਂ ਆਏ?
ਇਹ ਪਰਲੀ ਸਾਈਡ ਰੋਸ਼ਨ ਦੀ ਸਾਈਡ ਤੋਂ ਆਏ ਆ ਤੇ ਬਾਹਰ ਸ਼ੇਖਰ ਦਾ ਜੇਲ੍ਹ ਨੂੰ ਨਿਕਲੇ ਬਾਹਰ ਨੂੰ।
ਤੇ ਮਗਰ ਤੁਸੀਂ ਭੱਜੇ ਵੀ ਸੀ?
ਹਾਂ ਭਾਜੀ, ਗਏ ਮਗਰ, ਇੱਕ ਇੱਕ ਦੋ ਫਾਇਰ ਕੀਤੇ ਨਾ ਪਹਿਲਾਂ, ਫਿਰ ਪਿੱਛੇ ਜਾ ਕੇ ਵੀ ਕੀਤੇ ਇੱਕ ਦੋ ਵਾਰ, ਨਿਕਲ ਗਏ ਉਹਨੇ।
ਤੁਹਾਡੇ ਕੋਲ ਆਪਣਾ ਲਾਇਸੈਂਸ ਹੀ ਹੈ?
ਹਾਂਜੀ।
ਮੰਗ ਇਨਸਾਫ ਦੀ ਮੰਗ ਕਰਦੇ ਆ ਜੀ। ਬਾਕੀ ਅੱਗੇ ਵੀ ਤੁਹਾਨੂੰ ਪਤਾ ਜੰਡਿਆਲੇ ਕਾਫੀ ਕੋਲਾਂ ਆਈਆਂ, ਪਰ ਕੋਈ ਗੱਲਬਾਤ ਹਜੇ ਬਣੀ ਨਹੀਂ ਕੋਈ।
ਹੁਣ ਪੁਲਿਸ ਆਈ?
ਹਾਂਜੀ, ਹੁਣ ਤੇ ਆਏ।
ਪੁਲਿਸ ਕੀ ਕਰ ਰਹੀ?
ਉਹ ਤੇ ਲਿਖਤ ਪੜ੍ਹ ਆਪਣਾ ਕਰਨਗੇ ਕਾਰਵਾਈ।
ਜੀ।
ਹਾਂਜੀ।
ਹਾਂਜੀ ਸਰ, ਕੀ ਗੱਲ ਕੀ ਹੋਈ ਹੈ ਜੀ ਅੱਜ?
ਅੱਜ ਵਕਤ ਕਰੀਬ 7:30 ਵਜੇ ਦਾ ਸੀਗਾ ਸ਼ਾਮ ਦਾ। ਅਸੀਂ ਇੱਥੇ ਆਉਣ ਲੱਗੇ, ਜਦੋਂ ਬਾਜ਼ਾਰ ਨੂੰ ਆਏ ਆ ਤੇ ਪਤਾ ਲੱਗਾ ਕਿ ਲਾਲ ਸਿੰਘ ਪੰਸਾਰੀ ਦੀ ਦੁਕਾਨ ਆ ਸ਼ੇਖ ਫਤਿਹ ਗੇਟ ਦੇ ਲਾਗੇ ਕਸ਼ਮੀਰੀ ਬਾਜ਼ਾਰ 'ਚ। ਉਹਨਾਂ ਦੀ ਸ਼ਾਪ ਤੇ ਕੋਈ ਨਾਮਾਲੂਮ ਬੰਦੇ ਤਿੰਨ ਬਾਈਕ ਤੇ ਆਏ ਆ ਤੇ ਦੋ ਰਾਉਂਡ ਫਾਇਰ ਕੀਤੇ ਆ ਤੇ ਉਹਨਾਂ ਦੇ ਜਿਹੜਾ ਕੱਚ ਦਾ ਗਲਾਸ ਲੱਗਾ ਸੀਗਾ ਬਾਹਰ ਦੁਕਾਨ ਦੇ ਬਾਹਰ, ਉਹਨੂੰ ਫਾਇਰ ਲੱਗਿਆ, ਉਹਦੇ ਨਾਲ ਜਿਹੜਾ ਗਲਾਸ ਆ ਉਹ ਥੱਲੇ ਡਿੱਗ ਗਿਆ ਤੇ ਬਚਾਅ ਹੋ ਗਿਆ। ਵੈਸੇ ਕੋਈ ਇਹਦਾ ਜਾਨੀ ਮਾਲੀ ਨੂੰ ਨੁਕਸਾਨ ਨਹੀਂ ਹੋਇਆ, ਨਾ ਕਿਸੇ ਨੂੰ ਫਾਇਰ ਲੱਗਾ, ਪਰ ਸੀਸੀਟੀਵੀ ਟਾਈਮ ਕੈਮਰੇ ਆਪਾਂ ਖੰਗਾਲ ਰਹੇ ਹਾਂ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ।
ਦੁਕਾਨਦਾਰ
ਕੀ ਕਾਰਨ ਕੀ ਰਿਹਾ ਵਾ ਜੀ ਗੋਲੀ ਚਲਾਉਣ ਦਾ?
ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸਾਨੂੰ ਥਰਡ ਆਈ ਸੀਗੀ ਪਹਿਲੋਂ ਵੀ, ਕੋਈ ਕੇਸ਼ਵ ਨਾਂ ਦਾ ਹੈਗਾ ਵਾ ਗੈਂਗਸਟਰ, ਉਹਨਾਂ ਨੇ ਸਾਡੇ ਤੋਂ ਫਿਰੌਤੀ ਮੰਗੀ ਸੀ। ਬਾਕੀ ਅਸੀਂ ਇਹਨਾਂ ਦੇ ਬਿਆਨ ਤੇ ਪਰਚਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਜਵਾਬ
ਤੁਹਾਡੇ ਕੋਲ ਪਹਿਲਾਂ ਕੋਈ FIR ਦਰਜ ਕਰਵਾਈ ਗਈ ਹੋਵੇ?
ਨਹੀਂ, ਮੇਰੇ ਕੋਲ ਨਹੀਂ ਆਈ। ਇਹਨਾਂ ਦੇ ਕਹਿਣ ਮੁਤਾਬਕ ਆ, ਮੇਰੇ ਕੋਲ ਕੋਈ ਕੰਪਲੇਂਟ ਨਹੀਂ ਸੀ ਆਈ। ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸਾਨੂੰ ਪਹਿਲੇ ਵੀ।
ਕੋਈ ਜਵਾਬ ਵੀ ਗੋਲੀ ਚੱਲੀ ਜੀ ਇੱਧਰੋਂ?
ਹਾਂਜੀ, ਇਹਨਾਂ ਨੇ ਵੀ ਆਪਣੀ ਸੈਲਫ ਡਿਫੈਂਸ ਫਾਇਰ ਕੀਤੇ ਨੇ, ਵਧੀਆ ਕੀਤਾ। ਇਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ, ਬਹੁਤ ਵਧੀਆ ਕੀਤਾ।
ਇਹਨਾਂ ਦੇ ਵੱਲੋਂ ਕਿੰਨੇ ਫਾਇਰ ਕੀਤੇ ਗਏ?
ਹਾਂਜੀ, ਮੇਬੀ 10 ਦੇ ਕਰੀਬ ਇਹਨਾਂ ਨੇ ਫਾਇਰ ਕੀਤੇ। ਇਹਨਾਂ ਕੋਲ ਲਾਇਸੈਂਸੀ ਪਿਸਟਲ ਸੀਗਾ ਆਪਣਾ, ਉਹ ਫਿਰ ਪਟੇਲ ਚੌਂਕ ਨੂੰ ਨਿਕਲ ਗਿਆ। ਥੋੜਾ ਰਸ਼ ਵੀ ਹੁੰਦਾ ਬਾਜ਼ਾਰ 'ਤੇ, ਇਸ ਕਰਕੇ ਬੰਦੇ ਨੂੰ ਵੇਖਣਾ ਵੀ ਪੈਂਦਾ ਵਾ।
ਉਹਨਾਂ ਨੇ ਕਿੰਨੇ ਫਾਇਰ ਕੀਤੇ?
ਉਹਨਾਂ ਨੇ ਦੋ ਫਾਇਰ ਕੀਤੇ ਜੀ।
ਕਿਹੜੀ ਕਨਵੈਂਸ ਦੇ ਉੱਪਰ ਆਏ ਸੀ?
ਉਹ ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋਲ, ਇਹਨਾਂ ਦੇ ਕਹਿਣ ਮੁਤਾਬਕ।
ਕਿੰਨੇ ਲੋਕ ਸੀ ਉਹ?
ਤਿੰਨ ਜਾਣੇ।
ਕੀ ਕਾਰਵਾਈ ਕਰ ਰਹੇ ਤੁਸੀਂ?
ਕੀ
ਕੀ ਕਾਰਵਾਈ?
ਅਸੀਂ ਬਸ ਇਹਨਾਂ ਦੇ ਸਟੇਟਮੈਂਟ ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ। ਕੈਮਰੇ ਵੇਖ ਰਹੇ ਬੰਦੇ, ਸਾਡੇ ਬੰਦੇ ਖੰਗਾਲ ਲੈਂਦੇ ਹਾਂ, ਕੋਈ ਗੱਲ ਨਹੀਂ।
ਕੀ ਉਹ ਮੂੰਹ ਬੰਨੇ ਹੋਏ ਸੀ
ਫਿਰੌਤੀ ਕਿੰਨੀ ਮੰਗੀ ਗਈ?
ਇਹਨਾਂ ਦੇ ਮੁਤਾਬਕ 50,000 ਰੁਪਏ ਦੀ ਫਿਰੌਤੀ ਮੰਗੀ ਸੀਗੀ।
ਜੋ ਕਿ?
50,000?
50 ਲੱਖ ਰੁਪਏ ਦੀ, ਸੌਰੀ।
50 ਲੱਖ।
ਹਾਂਜੀ।
ਕਿੰਨੀ ਦੇਰ ਹੋ ਗਈ?
ਇਹ ਕਹਿੰਦੇ ਆ ਮੈਨੂੰ ਅੱਜ ਤੋਂ 10 ਕੁ ਦਿਨ ਪਹਿਲੇ ਵੀ ਕਾਲ ਆਈ ਸੀ, ਪਰ ਮੇਰੇ ਧਿਆਨ 'ਚ ਹੀ ਨਹੀਂ ਹੈਗਾ, ਨਾ ਮੈਨੂੰ ਦੱਸਿਆ ਕਿਸੇ ਨੇ।
ਕੀ ਸਰ ਪਹਿਲਾਂ ਤੁਹਾਨੂੰ ਦਰਖਾਸਤ ਦਿੱਤੀ ਗਈ ਸੀ ਫਰੋਤੀ ਮੰਗਣ ਦੀ?
ਮੈਂ ਕਹਿ ਰਿਹਾ ਨਹੀਂ ਭਾਜੀ, ਮੈਨੂੰ ਦੱਸਿਆ ਨਹੀਂ ਕਿਸੇ ਨੇ, ਨਾ ਮੇਰੇ ਧਿਆਨ 'ਚ ਆ। ਅੱਜ ਹੀ ਦੱਸਿਆ ਉਹਨਾਂ ਨੇ ਜਦੋਂ ਫਾਇਰ ਹੋਇਆ।
ਹੋ ਸਕਦਾ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਗਈ ਹੋਵੇ ਜਾਂ ਸੀਨੀਅਰ ਅਫਸਰ ਆਉਂਦਾ ਤੁਹਾਨੂੰ।
ਮੇ ਵੀ ਚਲੋ ਆ ਦੱਸਿਆ ਹੋਊਗਾ, ਮੈਨੂੰ ਨਹੀਂ ਪਤਾ। ਜਿਹੜੀ ਚੀਜ਼ ਦਾ ਮੈਨੂੰ ਪਤਾ ਨਹੀਂ, ਮੈਂ ਕੀ ਦੱਸ ਸਕਦਾ।